ਅਸੀਂ ਗੁਰੂ ਗੋਬਿੰਦ ਸਿੰਘ ਦੀ ਔਲਾਦ ਵਾਂ। ਇਹਨਾਂ ਨੂੰ ਭੁੱਲ ਨਾ ਜਾਣ ਵੀ ਇਹ ਭੁੱਲ ਜਾਣਗੇ ਵੀ ਅਸੀਂ ਕੋਈ ਇਹ ਨਹੀਂ ਟੱਪ ਸਕਦੇ। ਅਸੀਂ ਤੇ ਟੱਪ ਕੇ ਇਹਨਾਂ ਦੇ ਸਭ ਤੂਤੜੇ ਉਡਾ ਦਿਆਂਗੇ ਇਹਨਾਂ ਦੇ। ਮੋਦੀ ਸ਼ੋਦੀ ਨੂੰ, ਇਹਨੂੰ ਅੱਗੇ ਨਹੀਂ ਵੇਖਿਆ ਇਹਨੇ ਸਾਨੂੰ। ਇਹਨੇ ਤੇ ਹੁਣ ਪਰਖਦਾ, ਲੋਕਾਂ ਨੂੰ ਖਰਾਬ ਕਰ ਰਿਹਾ ਹੈ। ਸਾਨੂੰ ਤੇ ਕਿਸਾਨਾਂ ਨੇ, ਅਸੀਂ ਤੇ ਆਉਣਾ ਹੀ ਆਉਣਾ। ਜਿੰਨੀ ਪਬਲਿਕ ਖਰਾਬ ਹੋ ਰਹੀ ਆ, ਇਹਨੂੰ ਗਾਂਹ ਵੋਟਾਂ ਦੇਣਗੇ, ਉਹਨਾਂ ਨੂੰ ਫਰਜ਼ ਵਾ ਵੋਟ ਇਹਨੂੰ ਨਹੀਂ ਪਾਉਣੀ ਚਾਹੀਦੀ। ਕਿਸਾਨਾਂ ਦੇ ਹੱਕ 'ਚ ਖਲੋਣਾ ਚਾਹੀਦਾ, ਕਿਸਾਨਾਂ ਦੀ ਆਵਾਜ਼ ਚੁੱਕਣੀ ਚਾਹੀਦੀ ਆ। ਜੇ ਕਿਸਾਨ ਮਰ ਗਿਆ ਦੇਸ਼ ਦਾ, ਤੇ ਇਹਨੇ ਸਾਰੀ ਦੁਨੀਆ ਮਰ ਜੂਗੀ। ਜੇ ਨਾ ਵਪਾਰੀ ਰਹਿ ਜੂਗਾ, ਨਾ ਕੋਈ ਦੁਕਾਨਦਾਰ ਛੋਟਾ ਰਹਿ ਜੂਗਾ। ਜਿੰਨਾ ਵੀ ਰਹੂਗਾ, ਜੇ ਇਹਨੇ ਆਪਦਾ ਵਪਾਰ ਵੱਡਾ ਵੱਡਾ ਦੇ ਨਾਲ ਕਰ ਰਿਹਾ, ਅਡਾਨੀਆਂ ਅੰਬਾਨੀਆਂ ਦੇ ਨਾਲ, ਉਹਨਾਂ ਨੂੰ ਇਹ ਕਾਮਯਾਬ ਕਰਨ ਵਾਸਤੇ ਆ ਜੋ ਸਾਡੇ ਨਾਲ ਕਰ ਰਿਹਾ, ਇਹ ਕਰ ਰਿਹਾ ਵਾ। ਇਹਨੂੰ ਚਾਹੀਦਾ ਵੀ ਚੁੱਪ ਕਰਕੇ ਜਿਹੜੇ ਸਾਡੇ ਭਰਾ ਵੀ ਉੱਥੇ ਲੱਗੇ ਮੁਲਾਜ਼ਮ, ਉਹ ਵੀ ਪਾਸੇ ਹੋ ਜਾਣ ਵੀ ਇਹਨਾਂ ਨੇ ਨਹੀਂ, ਇਹ ਬਲਾਵਾਂ ਨਹੀਂ ਰੁਕਣ ਵਾਲੀਆਂ, ਨਾ ਇਹ ਰੁਕਣੀਆਂ।
ਅੱਗੇ ਬਹੁਤ ਬੈਰੀਕੇਡ ਲਾਏ ਹੋਏ ਨੇ, ਸਰੀਏ ਲਾਏ ਹੋਏ ਨੇ, ਸੂਏ ਗੱਡੇ ਹੋਏ ਨੇ, ਟੱਪ ਜਾਓਗੇ ਕਿ ਇੱਥੇ ਰੁਕੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਨਾਂ ਦੇ ਜਿਹੜੇ ਬੈਰੀਅਰ ਨਾ ਮੋਦੀ ਦੇ, ਉਹ ਤੇ ਅਸੀਂ ਇੱਕ ਮਿੰਟਾਂ 'ਚ ਉਡਾ ਦਿਆਂਗੇ। ਅਸੀਂ ਤੇ ਵੇਖਣ ਡਏ ਆ ਵੀ ਉਹ ਵੀ ਜਿਹੜੇ ਮੁਲਾਜ਼ਮ ਆ, ਉਹ ਸਾਡੇ ਭਰਾ ਵਾ। ਅਸੀਂ ਉਹਨਾਂ ਦਾ ਕਰਕੇ ਅਜੇ ਰੁਕੇ ਆ 10 ਮਿੰਟ, ਅੱਧੇ ਪੌਣੇ ਘੰਟੇ ਦੇ ਵਿੱਚ ਵਿੱਚ ਇਹ ਤੇ ਗਏ, ਮੋਦੀ ਵੀ ਗਿਆ ਤੇ ਖੱਟੜ ਵੀ ਗਿਆ।
ਅੱਛਾ, ਇੱਕ ਪਾਸੇ ਸਰਕਾਰ ਮੀਟਿੰਗਾਂ ਕਰ ਰਹੀ ਆ, ਦੋ ਤਿੰਨ ਮੀਟਿੰਗਾਂ ਕੀਤੀਆਂ ਕਿਸਾਨ ਆਗੂਆਂ ਦੇ ਨਾਲ, ਦੂਜੇ ਪਾਸੇ ਆ ਕਿੱਲ ਸਰੀਏ ਸੜਕਾਂ 'ਚ ਟੋਏ ਪੱਟੇ ਜਾ ਰਹੇ ਆ, ਇਹ ਦੋਵੇਂ ਚੀਜ਼ਾਂ ਇਕੱਠੀਆਂ ਕਿਵੇਂ?
ਇਹ ਇਹਨਾਂ ਨੂੰ ਹੁਣ ਡਰ ਹੀ ਇੰਨਾ ਪੈ ਗਿਆ, ਭੂਕਣੀ ਵਗ ਗਈ ਵੀ ਹੁਣ ਪਤਾ ਹੀ ਨਹੀਂ ਵੀ ਇਹਨਾਂ ਨੇ ਕੀ ਕਰ ਦੇਣਾ। ਜੇ ਇਹਨਾਂ ਡਰ ਨਹੀਂ ਤੇ ਫਿਰ ਇਹ ਸਰੀਏ ਲਾਏ ਕੀ ਕਰਨ ਨੂੰ? ਡਰ ਕਰਕੇ ਹੀ ਲਾਏ ਆ ਨਾ। ਜੇ ਡਰ ਨਹੀਂ ਤੇ ਫਿਰ ਸਰੀਏ ਲਾਉਂਦੇ ਹੀ ਨਾ। ਤੇ ਇਹ ਇਸੇ ਕਰਕੇ ਹੀ ਭਾਜੀ ਇਹਨਾਂ ਦਾ ਜੋ ਵੀ ਆ ਮੋਦੀ ਦਾ, ਮੋਦੀ ਨੇ ਆਪਦਾ ਨੁਕਸਾਨ ਉਠਾਉਣਾ। ਜੇ ਚੰਗਾ ਅਜੇ ਵੀ ਕਰ ਲੇ, ਅਜੇ ਵੀ ਸ਼ਾਮਾਂ ਤੱਕ ਆਖੇ ਵੀ ਭਰਾਓ ਮੈਂ ਤੁਹਾਨੂੰ ਮੰਗਾਂ ਦਿੱਤੀਆਂ ਤੇ ਤੁਸੀਂ ਵਾਪਸ ਚੱਲ ਜਾਓ।
ਇੱਕ ਹੋਰ ਗੱਲ ਹੈ ਜੀ ਕਿ ਜਿਵੇਂ ਹੁਣ ਜਥੇਬੰਦੀਆਂ ਕੁਝ ਤਾਂ ਆਈਆਂ ਨੇ ਦਿੱਲੀ ਦਾ ਸੱਦਾ ਦੇ ਕੇ, ਕੁਝ ਜਥੇਬੰਦੀਆਂ ਨੇ ਸੱਦਾ ਦਿੱਤਾ ਹੋਇਆ 16 ਨੂੰ ਭਾਰਤ ਬੰਦ ਦਾ। ਜੇ ਇਹ ਸਾਰੀਆਂ ਇਕੱਠੀਆਂ ਹੋ ਕੇ ਇਕੱਠਾ ਸੰਘਰਸ਼ ਕਰਦੀਆਂ ਤਾਂ ਜ਼ਿਆਦਾ ਫਾਇਦਾ ਨਹੀਂ ਹੋਣਾ ਸੀ?
ਇਹ ਭਾਈ, ਇਹ ਸਾਰੀਆਂ ਜਥੇਬੰਦੀਆਂ ਨੇ ਸਿਰਫ ਆਉਣ ਦੀ ਤਿਆਰੀ ਆ, ਉਹ ਸਿਰਫ ਇੱਕ ਵੇਖਣ ਹੀ ਡਏ ਸੀ। ਇਹ ਸਾਰਿਆਂ ਦੀ ਜ਼ਮੀਰ ਜਾਗੀ ਆ, ਪਤਾ ਨਹੀਂ ਉਹ ਵੀ ਰਾਤ ਨੂੰ ਹੀ ਆ ਜਾਣ। ਉਹ ਵੀ ਸਾਡੇ ਹੀ ਭਰਾ ਵਾ, ਦੁਸ਼ਮਣ ਨਹੀਂ ਗੇ ਸਾਡੇ। ਇਹਨੂੰ ਹੈਗਾ ਸੀ ਵੀ ਸ਼ਾਇਦ ਉਹਨਾਂ ਨੇ ਇਹਨਾਂ ਦੇ ਨਾਲ ਨਹੀਂ ਤੁਰਨਾ। ਉਹ ਤੇ ਬਹੁਤ ਹੀ ਜ਼ਿਆਦੇ ਆ ਜਿਹੜੇ ਸਾਡੇ ਨਾਲ ਤੁਰ ਵੀ ਪਏ ਆ। ਇਹਨੂੰ ਝਾਕ ਨਾ ਹੋਵੇ, ਹੋ ਸਕਿਆ ਤੇ ਉਹਨਾਂ ਨੇ ਪਤਾ ਨਹੀਂ ਰਾਤ ਨੂੰ, ਸਵੇਰੇ 16 ਭਾਰਤ ਬੰਦ ਦਾ ਸੱਦਾ ਵਾਪਸ ਲੈ ਲੈਣ।
ਇਹ ਗੱਲ ਬਿਲਕੁਲ ਠੀਕ ਆ। ਹੋ ਸਕਦਾ ਹੈ ਕਿ ਜੇ ਇੱਥੇ ਕੋਈ ਰਿਪਰੈਸ਼ਨ ਹੋਵੇ, ਕੋਈ ਧੱਕੇਸ਼ਾਹੀ ਜਾਂ ਕੋਈ ਲਾਠੀ ਚਾਰਜ ਜਾਂ ਕੋਈ ਜ਼ਬਰ ਹੁੰਦਾ ਹੈ ਇੱਥੇ ਲੋਕਾਂ ਤੇ, ਤਾਂ ਲਾਜ਼ਮੀ ਤੌਰ ਤੇ ਖੂਨ ਪੰਘਰ ਪੈਣਾ। ਪੰਜਾਬੀ ਨੇ ਪੰਜਾਬੀ ਦੇ ਹੱਕ 'ਚ, ਕਿਸਾਨ ਨੇ ਕਿਸਾਨ ਦੇ ਹੱਕ 'ਚ ਆ ਕੇ ਖੜ੍ਹ ਜਾਣਾ ਔਰ ਫਿਰ ਇੱਥੇ ਮੋਰਚਾ ਦਿੱਲੀ ਨਾਲੋਂ ਵੀ ਵੱਡਾ ਬਣ ਜਾਣਾ ਹੈ। ਧੰਨਵਾਦ ਬਾਪੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰੋੜੇ ਮਾਰ ਰਹੇ ਨੇ ਉਧਰ ਵਿੱਚ, ਉਹ ਤਾਂ ਕਰਕੇ ਜ਼ਿਆਦੇ ਉਹ
ਇਹ ਪਿਆਰੇ ਵੀਰ, ਇੱਕ ਮਿੰਟ ਜੀ, ਇੱਕ ਮਿੰਟ। ਪਿਆਰੇ ਵੀਰ, ਤੁਸੀਂ ਕਿਸਾਨਾਂ ਵੱਲੋਂ ਆਏ ਹੋ?
ਉਹ ਹਾਂਜੀ ਵੀਰ, ਦੱਸੋ।
ਕਿਸਾਨਾਂ ਵੱਲੋਂ ਤੁਸੀਂ ਆਏ ਹੋ, ਆਹ ਪੁਲਿਸ ਵਾਲਾ ਜਿਹੜਾ ਸੁਰੱਖਿਆ ਕਵਚ ਆ, ਇਹ ਤੁਹਾਡੇ ਕੋਲ ਕਿਵੇਂ ਆ ਜੀ?
ਇਹ ਐਸਐਸਪੀ ਨੇ ਸਾਹਿਬ ਨੇ ਉੱਥੋਂ ਕਰਾਏ ਸਾਨੂੰ ਇਸ਼ੂ, ਸਾਰੀ ਫੌਜ ਨੂੰ ਕਰਾਏ ਉੱਧਰ।
ਅੱਛਾ।
ਹਾਂਜੀ।
ਐਸਐਸਪੀ ਨੇ ਦਿੱਤੇ ਆ?
ਹਾਂਜੀ, ਦਿੱਤੇ ਸਾਰੇ ਪਟਿਆਲੇ ਵਾਲੇ ਨੇ।
ਅੱਛਾ ਅੱਛਾ।
ਹਾਂਜੀ, ਐਵੇਂ ਨਾ ਗੱਲ ਦਾ ਇਸ਼ੂ।